ਕਿਸਾਨੀ ਅੰਦੋਲਨ ਤੋਂ ਬਾਅਦ ਅਕਸਰ ਹੀ Kangana Ranaut ਨੇ ਉਹ ਚਰਚਾਵਾਂ ਵਿੱਚ ਰਹਿੰਦੇ ਨੇ, ਕਿਉਂਕਿ ਚਾਹੇ punjab ਦੀ ਗੱਲ ਕਰੀਏ, ਚਾਹੇ punjab ਦੇ ਲੋਕਾਂ ਦੇ ਖਿਲਾਫ ਬੋਲੇ ਗਏ ਸ਼ਬਦ ਹੋਣ, ਉਹਨੂੰ ਲੈ ਕੇ ਚਰਚਾਵਾਂ ਦੀ ਗੱਲ ਕਰੀਏ, ਜਾਂ ਫਿਰ ਕਿਸਾਨਾਂ ਦੇ ਉੱਤੇ ਕੀਤੇ ਗਏ ਜਿਹੜੇ ਕਿ ਬੋਲ ਨੇ ਉਹਨਾਂ ਨੂੰ ਲੈ ਕੇ Kangana Ranaut ਅਕਸਰ ਹੀ ਚਰਚਾਵਾਂ ਵਿੱਚ ਰਹਿੰਦੇ ਨੇ। ਤੇ ਇੱਕ ਵਾਰ ਫਿਰ Kangana Ranaut ਨੇ ਇੱਕ ਇੰਟਰਵਿਊ ਦੇ ਵਿੱਚ ਕਿਸਾਨਾਂ ਦੇ ਉੱਤੇ ਵੱਡੇ ਇਲਜ਼ਾਮ ਲਗਾਏ ਨੇ ਕਿ ਕਿਸਾਨਾਂ ਦਾ ਮਕਸਦ ਤਾਂ ਕੁਝ ਹੋਰ ਸੀ, ਕਿਸਾਨੀ ਅੰਦੋਲਨ ਦੇ ਵਿੱਚ ਲੜਕੀਆਂ ਦੇ ਰੇਪ ਹੋਏ ਨੇ, ਲੋਕਾਂ ਨੂੰ ਮਾਰ ਕੇ ਲਾਸ਼ਾਂ ਤੱਕ ਉਹਨਾਂ ਦੇ ਟੰਗ ਦਿੱਤੀਆਂ ਗਈਆਂ, ਤਾਂ ਹੋਰ ਵੀ ਕਈ ਸਾਰੇ ਇਲਜ਼ਾਮ ਨੇ ਉਹ ਲਗਾਏ ਗਏ ਨੇ। ਤਾਂ ਮੇਰੇ ਨਾਲ BKMU ਦੇ ਸੂਬਾ ਪ੍ਰਧਾਨ Dilbag Singh ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਦਿਲਬਾਗ ਜੀ, ਅਕਸਰ ਹੀ ਕਿਸਾਨੀ ਅੰਦੋਲਨ ਨੂੰ ਲੈ ਕੇ Kangana Ranaut ਚਰਚਾਵਾਂ ਦੇ ਵਿੱਚ ਰਹੇ ਨੇ ਔਰ punjab ਨੂੰ ਲੈ ਕੇ ਵੀ ਕੋਈ ਨਾ ਕੋਈ ਉਹ ਬਿਆਨ ਪੁੱਠ ਸਿੱਧੇ ਦਿੰਦੇ ਰਹਿੰਦੇ ਨੇ। ਇੱਕ ਵਾਰ ਫਿਰ ਉਹਨਾਂ ਨੇ ਇੱਕ ਇੰਟਰਵਿਊ ਦੇ ਵਿੱਚ ਕਿਸਾਨਾਂ ਦੇ ਉੱਤੇ ਵੱਡੇ ਇਲਜ਼ਾਮ ਲਗਾ ਤੇ ਕਹਿੰਦੇ ਕਿਸਾਨਾਂ ਦਾ ਮਕਸਦ ਕੁਝ ਹੋਰ ਸੀਗਾ, ਕਿਸਾਨਾਂ ਦੇ ਅੰਦੋਲਨ ਦੇ ਦੌਰਾਨ ਰੇਪ ਹੋਏ ਨੇ, ਲੋਕਾਂ ਨੂੰ ਲਾਸ਼ਾਂ ਟੰਗ ਦਿੱਤੀਆਂ ਗਈਆਂ।
ਗੱਲ ਇਹ ਹੈ ਜੀ, ਜਿਹੜਾ Kangana Ranaut ਦਾ ਮਸਲਾ ਨਾ, ਇਹ ਸ਼ੁਰੂ ਤੋਂ ਹੀ ਇਹੋ ਜਿਹਾ ਰਿਹਾ ਕਿ ਜਿਵੇਂ ਮੰਨ ਲਓ ਅੱਗ ਲਾਉਣ ਵਾਲਾ ਹਰ ਟਾਈਮ ਪੁੱਠ ਸਿੱਧੇ ਬਿਆਨ ਦੇਣੇ। ਇਹ ਜਿਹੜਾ ਸਾਰਾ ਕੁਝ ਹੁੰਦਾ ਇਹ ਇੱਕ ਸਿਆਸਤ ਤੋਂ ਪ੍ਰੇਰਿਤ ਵਾ ਔਰ ਇਹ ਉਹੀ ਬੋਲਦੇ ਨੇ ਜੋ ਨਾਗਪੁਰ ਤੋਂ ਲਿਖਿਆ ਆਉਂਦਾ। ਬੀਜੇਪੀ ਨੇ ਕੁਛ ਇਹੋ ਜਿਹੇ ਬੰਦੇ ਰੱਖੇ ਹੋਏ ਆ ਵਿੱਚ ਜਿਹੜੇ ਸਿਰਫ ਭੌਂਕਣ ਲਈ ਰੱਖੇ ਆ ਔਰ ਉਹਨਾਂ ਦਾ ਕੰਮ ਆ ਭੌਂਕਣਾ, ਭੌਂਕ ਕੇ ਉਹਨਾਂ ਦੇ ਭੌਂਕਣ ਦੇ ਉੱਪਰ ਦੂਜਾ ਬੰਦਾ ਭੌਂਕਦਾ। Kangana Ranaut ਦੇ ਬਿਆਨ ਦੇ ਉੱਪਰ ਹਰਿਆਣੇ ਦਾ ਮੁੱਖ ਮੰਤਰੀ ਬਿਆਨ ਦਿੰਦਾ ਕਿ ਅਸੀਂ ਬਾਰਡਰਾਂ ਦੇ ਉੱਪਰ ਅੱਤਵਾਦੀ ਰੋਕ ਕੇ ਰੱਖੇ ਆ। ਇਹ ਅੱਤਵਾਦੀ ਨਹੀਂ,
ਨਹੀਂ, ਪਰ ਕੰਗਨਾ ਦੇ ਬਿਆਨ ਦੇ ਉੱਤੇ ਹਰਿਆਣੇ ਦੇ ਜੇਕਰ CM ਦੀ ਗੱਲ ਕਰੀਏ ਨਾਇਬ ਸਿੰਘ ਸੈਣੀ ਦੀ, ਤਾਂ ਉਹਨਾਂ ਨੇ ਇਹ ਗੱਲ ਕੀਤੀ, ਉਹਨਾਂ ਦਾ ਨਿੱਜੀ ਵਿਚਾਰ ਹੋ ਸਕਦਾ, ਭਾਜਪਾ ਦਾ ਨਹੀਂ, ਔਰ ਇਹ ਚੀਜ਼ ਉਹਨਾਂ ਨੂੰ ਪੁੱਛੋ, ਉਹ ਕਿਨਾਰਾ ਕਰਦੇ ਹੋਏ ਨਜ਼ਰ ਆਏ ਕਿਉਂਕਿ ਹਰਿਆਣੇ 'ਚ ਇਲੈਕਸ਼ਨ ਨੇੜੇ ਨੇ।
ਮੁੱਕਰਨ ਦੀ ਕਿਹੜੀ ਗੱਲ ਹੁੰਦੀ ਹੈ ਜੀ, ਕਿਸੇ ਕੋਈ ਵੀ ਬੰਦਾ ਮੁੱਕਰ ਸਕਦਾ। ਦੂਜੀ ਗੱਲ ਅਸੀਂ ਇਹ ਕਹਿੰਦੇ ਆ ਭਈ ਇਹ ਸਾਨੂੰ ਅੱਤਵਾਦੀ, ਵੱਖਵਾਦੀ ਜਾਂ ਜਿਹੜਾ ਦੱਸਦੀ ਆ ਵੀ ਇੱਥੇ ਦਾ ਮਾਹੌਲ ਬਹੁਤ ਖਰਾਬ ਆ, ਲਾਸ਼ਾਂ ਟੰਗੀਆਂ ਗਈਆਂ, ਰੇਪ ਹੋਏ ਆ, ਤੇ ਜਿਹੜਾ ਮਨੀਪੁਰ ਦੇ ਵਿੱਚ ਵਾਪਰਿਆ ਉਹ Kangana Ranaut ਨੂੰ ਦਿਖਦਾ ਨਹੀਂ। ਇਹ ਬੜੇ ਵਧੀਆ ਖੁਸ਼ਹਾਲ punjab ਆ, ਖੁਸ਼ਹਾਲ ਹਰਿਆਣਾ ਵਾ, ਕੋਈ ਗੱਲ ਨਹੀਂ ਹੈਗੀ। ਕਿਸਾਨ ਆਪਣੀ MSP ਦੀ ਲੜਾਈ ਲੜ ਰਹੇ ਨੇ, ਜੋ ਸਾਡਾ ਅਧਿਕਾਰ ਆ, ਜੋ ਸਾਡਾ ਹੱਕ ਆ। ਜੇ ਪਹਿਲੀ ਪਹਿਲੀ ਲੜਾਈ ਦੀ ਗੱਲ ਕਰੀਏ ਜਿਹੜੀ 21 ਦੇ ਵਿੱਚ ਗਏ ਆ ਕਿਸਾਨ, ਤਾਂ ਉਦੋਂ ਜਿਹੜੇ ਸਰਕਾਰ ਨੇ ਸਾਡੀਆਂ ਜ਼ਮੀਨਾਂ ਖੋਹਣ ਦੀ ਖਾਤਰ, ਸਾਡਾ ਮੰਡੀਕਰਨ ਖੋਹਣ ਦੀ ਖਾਤਰ, ਲੋਕਾਂ ਨੂੰ ਬੇਘਰ ਕਰਨ ਦੀ ਖਾਤਰ ਜੋ ਕਾਨੂੰਨ ਲਿਆਂਦੇ ਸੀ, ਉਹਨਾਂ ਕਾਨੂੰਨਾਂ ਨੂੰ ਵਾਪਸ ਕਰਾਉਣ ਲਈ ਇੱਕ ਲੜਾਈ ਲੜੀ ਗਈ ਸੀ। ਔਰ ਬਿਲਕੁਲ ਵਰਲਡ ਦੇ ਵਿੱਚ ਪਹਿਲੀ ਇਹੋ ਜਿਹੀ ਲੜਾਈ ਜਿੱਥੇ ਇੰਨੀ ਦੁਨੀਆ ਗਈ ਔਰ ਉਹ ਬਿਲਕੁਲ ਪੀਸਫੁੱਲੀ ਰਹੀ, ਉੱਥੇ ਕੋਈ ਘਟਨਾ ਨਹੀਂ ਵਾਪਰੀ, ਕੋਈ ਲੜਾਈ ਝਗੜਾ ਨਹੀਂ ਹੋਇਆ, ਕੋਈ ਇਹੋ ਜਿਹਾ ਨਹੀਂ। ਜਿੰਨੀ ਸ਼ਰਾਰਤ ਕੀਤੀ ਬੀਜੇਪੀ ਦੇ ਗੁੰਡਿਆਂ ਨੇ ਕੀਤੀ, ਬੀਜੇਪੀ ਵਾਲਿਆਂ ਨੇ ਕੀਤੀ। ਬੀਜੇਪੀ ਵਾਲਿਆਂ ਨੇ ਚੋਰੀ ਛੱਪੇ ਆ ਕੇ ਸਾਡੀਆਂ ਟਰਾਲੀਆਂ ਨੂੰ ਵੀ ਅੱਗ ਲਾਈ। ਬੀਜੇਪੀ ਪੁਲਿਸ ਦੀ ਵਰਦੀ ਦੇ ਭੇਸ ਦੇ ਵਿੱਚ ਆ ਕੇ ਉੱਥੇ ਲਾਠੀ ਚਾਰਜ ਵੀ ਕਰਦੇ ਰਹੇ।
ਉਦੋਂ ਕੁਝ ਬੰਦੇ ਫੜੇ ਵੀ ਗਏ ਸੀ, ਅਸੀਂ ਵੀ ਉੱਥੇ ਹੈਗੇ ਸੀਗੇ, ਕੁਝ ਲੋਕ ਫੜੇ ਵੀ ਗਏ ਸੀ ਜਿਹੜੇ ਸ਼ਰਾਰਤੀ ਅੰਦਰ ਸੀ, ਕਿਸਾਨਾਂ ਦੇ ਵੱਲੋਂ ਹੀ ਫੜ ਕੇ ਪੁਲਿਸ ਦੇ ਹਵਾਲੇ ਵੀ ਕੀਤੇ।
ਬਿਲਕੁਲ ਇਸ ਤਰ੍ਹਾਂ ਹੀ ਹੁੰਦੀ ਰਹੀ, ਜਦੋਂ ਉਹਨਾਂ ਤੇ ਸ਼ੱਕ ਪੈਂਦੀ ਸੀ ਤੇ ਫੜ ਕੇ ਉਹਨਾਂ ਨੂੰ ਪੁਲਿਸ ਦੇ ਹਵਾਲੇ ਵੀ ਕਰਦੇ ਰਹੇ ਆ। ਇਹੋ ਜਿਹੀਆਂ ਕਾਰਨਾਮੇ ਜਿਹੜੇ ਬੀਜੇਪੀ ਸਰਕਾਰ ਕਰਦੀ ਆ, ਔਰ ਜਦੋਂ ਇਹਨਾਂ ਦਾ ਕੋਈ ਵੀ ਵੱਸ ਨਹੀਂ ਚੱਲਦਾ ਤਾਂ ਉਦੋਂ ਫਿਰ ਇਹੋ ਜਿਹੇ ਬੰਦੇ ਜਿਹੜੇ ਭੌਂਕਣ ਨੂੰ ਰੱਖੇ ਆ Kangana Ranaut ਵਰਗੇ, ਇਹਨਾਂ ਨੂੰ ਮਨੀਕਰਨ ਨਹੀਂ ਦਿਖਦਾ ਕਿ ਮਨੀਕਰਨ ਦੇ ਵਿੱਚ ਕੀ ਹੋਇਆ। Kangana Ranaut ਨੂੰ ਚਾਹੀਦਾ ਕਿ ਮਨੀਕਰਨ ਦੇ ਵਿੱਚ ਬਿਆਨ ਦੇਵੇ। ਤੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੂੰ ਬੇਨਤੀ ਆ ਵੀ ਜਿਹੜੇ ਪੰਜਾਬ ਦੇ ਲਈ ਅੱਗ ਲਾ ਰਹੇ ਨੇ, ਇਹਨਾਂ ਉੱਪਰ ਵੀ NSA ਲੱਗਣੀ ਚਾਹੀਦੀ ਆ। ਭਾਰਤ ਦੇ ਹੋਮ ਮਿਨਿਸਟਰ ਨੂੰ ਮੈਂ ਅਪੀਲ ਕਰਦਾ ਵੀ ਹੁਣ ਕਿੱਥੇ ਗਿਆ ਤੂੰ? ਸਾਡੇ ਵਾਲੇ ਨੇ ਤਾਂ ਕੁਝ ਕਿਹਾ ਹੀ ਨਹੀਂ ਸਾਡੇ ਬੰਦਿਆਂ ਨੇ, ਤੁਸੀਂ ਚੱਕ ਕੇ ਉਹਨਾਂ ਤੇ NSA ਲਾ ਕੇ ਡਿਬਰੂਗੜ੍ਹ ਭੇਜਤੇ। ਹੁਣ ਤੁਸੀਂ ਜਦੋਂ ਇੱਥੇ ਕਿਉਂ ਨਹੀਂ NSA ਲੱਗਦੀ? ਇੱਥੇ ਵੀ NSA ਲੱਗਣੀ ਚਾਹੀਦੀ।
ਕਿਸਾਨ ਕਾਂਗਰਸ ਇਸ ਨੂੰ ਲੈ ਕੇ ਹਮਲਾਵਰ ਹੋ ਰਹੀ ਹੈ ਬੀਜੇਪੀ ਦੇ ਉੱਤੇ। ਕਾਂਗਰਸ ਦਾ ਵੀ ਇਹੀ ਕਹਿਣਾ ਹੈ ਕਿ ਜਿਹੜਾ ਅਜਿਹੇ ਬਿਆਨ ਦਿੰਦਾ ਹੈ ਤਾਂ ਚਾਹੇ ਉਹ Kangana Ranaut ਕਿਉਂ ਹੀ ਨਾ ਹੋਣ, ਚਾਹੇ ਚੁਣੇ ਹੋਏ ਨੁਮਾਇੰਦੇ ਕਿਉਂ ਨਾ ਹੋਣ, ਇਹਨਾਂ ਦੇ ਉੱਤੇ NSA ਲਾ ਕੇ ਇਹਨਾਂ ਨੂੰ ਡਿਬਰੂਗੜ੍ਹ ਭੇਜਣਾ ਚਾਹੀਦਾ ਹੈ।
ਮੈਂ ਤੇ ਪਹਿਲੇ ਹੀ ਕਹਿ ਰਿਹਾ ਕਿ ਇਹ ਜਿੰਨੇ ਬਿਆਨ ਨੇ ਸਿਆਸਤ ਤੋਂ ਪ੍ਰੇਰਿਤ ਨੇ ਔਰ ਇਹ ਸਾਰੇ ਨਾਗਪੁਰ ਤੋਂ ਲਿਖੇ ਆਉਂਦੇ ਨੇ। ਜੋ ਇਹਨਾਂ ਨੇ ਬੋਲਣਾ ਹੁੰਦਾ ਪਹਿਲਾਂ ਤੈਅ ਕੀਤਾ ਹੁੰਦਾ, ਔਰ ਉਹੀ ਇਹ ਭੌਂਕਣ ਲਈ ਕੁੱਤੇ ਰੱਖੇ ਨੇ। ਇੱਕ ਉਹ ਇਹ ਭੌਂਕਦੀ ਆ, ਉਧਰੋਂ ਆ ਸਾਡੇ ਪੰਜਾਬ ਤੋਂ ਬਿੱਟੂ ਰੱਖਿਆ ਹੋਇਆ, ਇਹ ਵੀ ਭੌਂਕਦਾ। ਇਹ ਭੌਂਕਣ ਲਈ ਕੁੱਤੇ ਰੱਖੇ ਨੇ ਜਿਹੜੇ ਆਪਣਿਆਂ ਨੂੰ ਵੱਢਦੇ ਨੇ ਬਸ। ਇਹਨਾਂ ਦੀ ਆਦਤ ਆ। ਹੁਣ ਇਹਨੇ ਪਹਿਲਾਂ ਬੋਲੀ ਤੇ ਇਹਨੇ ਹਿਮਾਚਲ 'ਚ ਅੱਗ ਲਾਤੀ, ਹਿਮਾਚਲ ਤੇ ਪੰਜਾਬ ਦੇ ਰਿਸ਼ਤੇ ਖਰਾਬ ਕਰਨ ਦੀ ਗੱਲ ਕੀਤੀ। ਥੱਪੜ ਇਹਦੀਆਂ ਕਰਤੂਤਾਂ ਤੋਂ ਇਹਦੇ ਆਪਣਾ ਪਿਆ, ਇਹਦੀਆਂ ਕਰਤੂਤਾਂ ਕਰਕੇ ਥੱਪੜ ਪਿਆ ਨਾ ਇਹਦੇ, ਤੇ ਹੁਣ ਵੀ ਕਿਤੇ ਨਾ ਕਿਤੇ ਧੱਕੇ ਚੜ੍ਹ ਗਈ ਤੇ ਫਿਰ ਵੱਧ ਪੈਣਗੇ।
ਦਿਲਬਾਗ ਸਿੰਘ ਜੀ, ਪਹਿਲਾਂ ਤਾਂ ਪੰਜਾਬ ਦੇ ਕਿਸਾਨਾਂ ਦੀ ਗੱਲ ਕਰਦੇ ਸੀ ਕੰਗਨਾ, ਪੰਜਾਬੀਆਂ ਬਾਰੇ ਬਹੁਤ ਪੁੱਠੇ ਸਿੱਧੇ ਬਿਆਨ ਆਉਂਦੇ ਸੀ, ਪਰ ਹੁਣ ਇਸ ਵਾਰ ਤਾਂ ਉਹਨਾਂ ਨੇ ਪੂਰੇ ਦੇਸ਼ ਦੇ ਕਿਸਾਨਾਂ ਨੂੰ ਇੱਕ ਵਾਰ ਕਟਘਰੇ ਦੇ ਵਿੱਚ ਖੜੇ ਕਰਤਾ। ਇਹ ਕਹਿੰਦੇ ਜਿੰਨੇ ਵੀ ਕਿਸਾਨ ਸੀ, ਕਿਉਂਕਿ ਉੱਥੇ ਪੂਰੇ ਦੇਸ਼ ਦੇ ਕਿਸਾਨ ਸੀ, ਨਾ ਕਿ ਇਕੱਲੇ ਪੰਜਾਬ ਦੇ ਕਿਸਾਨ ਸੀ। ਇੱਕ ਪਾਸੇ ਤਾਂ ਕਿਸਾਨਾਂ ਨੂੰ ਅੰਨਦਾਤਾ ਕਿਹਾ ਜਾਂਦਾ ਹੈ, ਤਾਂ ਦੂਜੇ ਪਾਸੇ ਐਡੇ ਵੱਡੇ ਇਲਜ਼ਾਮ ਲਗਾ ਦੇਣੇ ਕਿਸਾਨਾਂ ਉੱਤੇ।
ਦਰਅਸਲ 'ਚ ਉਹਦੀ ਇੱਕ ਫਿਲਮ ਆ ਰਹੀ ਆ, ਉਹ ਫਿਲਮ ਦੀ ਪ੍ਰਮੋਸ਼ਨ ਲਈ, ਉਹਨੂੰ ਇੱਕ ਸਨਸਨੀ ਬਣਾਉਣ ਲਈ ਉਹ ਇਹ ਸਾਰਾ ਕੁਝ ਕਰ ਰਹੀ ਆ। ਮੇਨ ਇੱਕ ਇਹ ਵੀ ਪੁਆਇੰਟ ਹੈਗਾ ਉਹਦਾ ਵੀ ਉਹਦੀ ਜਿਹੜੀ ਫਿਲਮ ਆ ਉਹ ਅੱਜ ਕਿਸਾਨਾਂ ਨੇ ਐਲਾਨ ਕਰਤਾ ਵੀ ਅਸੀਂ ਇਹਦੀ ਫਿਲਮ ਆ ਉਹਦੇ 'ਚ ਸਿੱਖ ਕੌਮ ਦੀ ਕਿਰਦਾਰਕੁਸ਼ੀ ਕੀਤੀ ਗਈ ਆ, ਸਾਡੇ ਸੰਤਾਂ ਨੂੰ ਉਹਦੇ ਵਿੱਚ ਸਹੀ ਨਹੀਂ ਦਿਖਾਇਆ ਗਿਆ, ਔਰ ਇਹੋ ਜਿਹੀਆਂ ਫਿਲਮਾਂ ਅਸੀਂ ਕਿਸੇ ਵੀ ਸਿਨੇਮੇ ਜਾਂ ਕਿਸੇ ਵੀ ਥੀਏਟਰ 'ਚ ਨਹੀਂ ਚੱਲਣ ਦਿਆਂਗੇ। ਔਰ ਉਹਦੀ ਪ੍ਰਮੋਸ਼ਨ ਲਈ ਇਹ ਸਾਰਾ ਕੁਝ ਜਿਹੜਾ ਇਹ ਵਰਤੀਵਾ ਫੈਲਾ ਰਹੀ ਹੈ ਨਾ, ਉਹਦਾ ਕਰਕੇ ਫੈਲਾ ਰਹੀ ਹੈ।
ਤੇ ਹੁਣ ਕਿਸਾਨ ਡਟ ਕੇ ਵਿਰੋਧ ਕਰਨਗੇ। ਐਮਰਜੈਂਸੀ ਫਿਲਮ ਦਾ ਜਿਹੜੀ ਇਹਦੀ ਆ ਰਹੀ ਹੈ, ਹੁਣ ਪੰਜਾਬ ਦੇ ਵਿੱਚ ਚੱਲਣ ਦੋਗੇ ਕਿ ਨਹੀਂ ਚੱਲਣ ਦੋਗੇ?
ਅਸੀਂ ਪੰਜਾਬ ਛੱਡ ਅਸੀਂ ਹਰਿਆਣੇ 'ਚ ਅਸੀਂ ਕਿਤੇ ਵੀ ਨਹੀਂ, ਇਹ ਸਟੇਟ 'ਚ ਚਾਹੇ ਪੂਰੇ ਭਾਰਤ 'ਚ ਨਹੀਂ ਕਿਤੇ ਵੀ ਚੱਲਣ ਦੇਣੀ, ਇਹ ਨਹੀਂ ਚੱਲਣ ਦਿਆਂਗੇ ਇਹਨੂੰ ਕਿਤੇ ਵੀ।
ਪੂਰੇ ਭਾਰਤ 'ਚ ਨਹੀਂ ਚੱਲਣ ਦੇਣੀ।
ਪੰਜਾਬ 'ਚ ਤੇ ਨੇੜੇ ਤੇੜੇ ਵੀ ਨਹੀਂ ਲੰਘਣ ਦੇਣਾ ਅਸੀਂ। ਅੱਗੇ ਪੰਜਾਬ 'ਚੋਂ ਲੰਘ ਕੇ ਹਿਮਾਚਲ ਜਾਂਦੀ, ਹੁਣ ਲੰਘ ਕੇ ਦਿਖਾਵੇ।
ਹੁਣ ਲੰਘਣ
ਵੀ ਇੱਕ ਵਾਰ ਜਦੋਂ ਘੇਰਿਆ ਸੀ ਮਹਿਲਾਵਾਂ ਨੇ, ਉਦੋਂ ਮਾਫੀ ਮੰਗ ਕੇ ਗਏ ਸੀਗੇ।
ਬਸ ਉਹ ਭੌਂਕ ਲੈਂਦੇ, ਭੌਂਕ ਲੈਂਦੇ ਆ, ਬਾਅਦ ਚ ਮਾਫੀ ਮੰਗ ਲੈਂਦੇ ਆ। ਕੰਮ ਹੀ ਇਹਨਾਂ ਦਾ ਇਹ ਆ ਜੀ, ਇਹੀ ਕੰਮ ਹੈ ਇਹਨਾਂ ਦਾ।
ਤਾਂ ਬਿਲਕੁਲ ਜਿਸ ਤਰ੍ਹਾਂ ਕਾਂਗਰਸ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਜੋ ਇਹੋ ਜਿਹੇ ਬਿਆਨ ਦਿੰਦੇ ਨੇ ਉਹਨਾਂ ਉੱਤੇ ਐਨਐਸਏ ਲਾ ਕੇ ਡਿਬਰੂਗੜ੍ਹ ਭੇਜਣਾ ਚਾਹੀਦਾ। ਕਿਸਾਨ ਵੀ ਇਹੀ ਮੰਗ ਕਰ ਰਹੇ ਨੇ ਕਿ Kangana Ranaut ਦੇ ਉੱਤੇ ਐਨਐਸਏ ਲਾ ਕੇ ਉਸ ਨੂੰ ਡਿਬਰੂਗੜ੍ਹ ਭੇਜ ਦੇਣਾ ਚਾਹੀਦਾ ਹੈ, ਤਾਂ ਜੋ ਮਾਹੌਲ ਹੈ ਉਹ ਖਰਾਬ ਨਾ ਕੀਤਾ ਜਾਵੇ। ਔਰ ਦੂਜੇ ਪਾਸੇ ਜੋ Kangana Ranaut ਦੀ ਨਵੀਂ ਫਿਲਮ ਆ ਰਹੀ ਹੈ ਐਮਰਜੈਂਸੀ, ਜਿਸ ਦੇ ਵਿੱਚ ਸਿੱਖਾਂ ਦੀ ਕਿਹਾ ਜਾ ਰਿਹਾ ਕਿ ਇਲਜ਼ਾਮ ਲਗਾਏ ਜਾ ਰਹੇ ਨੇ, ਕਿਰਦਾਰ ਕੁਸ਼ੀ ਹੈ ਉਹ ਕੀਤੀ ਗਈ ਹੈ, ਉਹ ਫਿਲਮ ਪੰਜਾਬ ਤੱਕ ਹੀ ਪੰਜਾਬ ਦੇ ਨਾਲ ਲੱਗਦੇ ਸੂਬਿਆਂ ਦੇ ਵਿੱਚ ਵੀ ਨਹੀਂ ਚੱਲਣ ਦੇਵਾਂਗੇ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, Ludhiana.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।